ਸਟੱਡੀ ਵੀਜ਼ਾ ਤੇ Canada ਪੁੱਜੇ ਭਾਰਤੀ ਹੁਣ Vistor visa ਦਾ ਸਹਾਰਾ ਲੈਣ ਲਈ ਮਜਬੂਰ ਨੇ। ਓਨਟਾਰੀਓ ਨਾਲ ਸੰਬੰਧਿਤ ਦਿਨੇਸ਼ ਦਾ Work permit ਜੁਲਾਈ 2024 ਵਿੱਚ ਖਤਮ ਹੋ ਗਿਆ ਅਤੇ Canada ਵਿੱਚ ਉਮੀਦਾਂ ਬਰਕਰਾਰ ਰੱਖਣ ਵਾਸਤੇ ਉਸਨੇ ਮਿਆਦ ਲੰਘਣ ਤੋਂ ਪਹਿਲਾਂ ਹੀ Vistor visa ਦੀ ਅਰਜ਼ੀ ਦਾਇਰ ਕਰ ਦਿੱਤੀ ਅਤੇ ਜਲਦ ਹੀ ਵੀਜ਼ਾ ਮਿਲ ਗਿਆ। ਪਰ ਨਾਲ ਹੀ ਇੱਕ ਨਵੀਂ ਸਮੱਸਿਆ ਵੀ ਪੈਦਾ ਹੋ ਗਈ, ਕਿਉਂਕਿ ਦਿਨੇਸ਼ Vistor visa ਤੇ ਕੰਮ ਨਹੀਂ ਕਰ ਸਕਦਾ। ਫਾਈਨੈਂਸ਼ੀਅਲ ਪੋਸਟ ਦੀ ਰਿਪੋਰਟ ਮੁਤਾਬਕ ਬੀਤੇ 6 ਮਹੀਨੇ ਤੋਂ ਦਿਨੇਸ਼ ਕਈ ਔਕੜਾਂ ਦਾ ਟਾਕਰਾ ਕਰ ਰਿਹਾ ਹੈ, ਪਰ ਨਾਲ ਹੀ ਮਨ ਵਿੱਚ ਉਮੀਦ ਕਾਇਮ ਹੈ ਕਿ ਇਮੀਗ੍ਰੇਸ਼ਨ ਡਰਾਅ ਵਿੱਚ ਕੁਆਲੀਫਾਈ ਕਰ ਜਾਵੇਗਾ। ਦਿਨੇਸ਼ ਵਰਗੇ ਹਜ਼ਾਰਾਂ ਕੌਮਾਂਤਰੀ ਵਿਦਿਆਰਥੀ ਖੁਸ਼ਕਿਸਮਤ ਨਹੀਂ, ਜਿਨ੍ਹਾਂ ਵੱਲੋਂ ਦਾਇਰ Vistor visa ਦੀ ਅਰਜ਼ੀ ਪ੍ਰਵਾਨ ਹੋ ਜਾਵੇ। ਦੂਜੇ ਪਾਸੇ Canada ਸਰਕਾਰ ਮਲਟੀਪਲ ਐਂਟਰੀ ਵਾਲੇ Vistor visa ਵੀ ਖਤਮ ਕਰ ਚੁੱਕੀ ਹੈ ਅਤੇ ਜ਼ਿਆਦਾਤਰ ਸਿੰਗਲ ਐਂਟਰੀ ਵੀਜ਼ੇ ਹੀ ਦਿੱਤੇ ਜਾ ਰਹੇ ਨੇ। ਗੁਜ਼ਾਰਾ ਚਲਾਉਣ ਲਈ ਦਿਨੇਸ਼ ਕੰਪਿਊਟਰ ਅਤੇ ਪ੍ਰਿੰਟਰ ਦੀ ਸਰਵਿਸ ਅਤੇ ਮੁਰੰਮਤ ਦਾ ਕੰਮ ਕਰਦਾ ਹੈ, ਜਿੱਥੇ ਉਸ ਨੂੰ ਨਕਦ ਅਦਾਇਗੀ ਮਿਲ ਜਾਂਦੀ ਹੈ। ਇਮੀਗ੍ਰੇਸ਼ਨ ਸਲਾਹਕਾਰਾਂ ਦਾ ਕਹਿਣਾ ਹੈ ਕਿ ਬਗੈਰ Work permit ਤੋਂ ਕੰਮ ਕਰਨ ਵਾਲਿਆਂ ਦੀ ਗਿਣਤੀ ਲੱਖਾਂ ਵਿੱਚ ਹੋ ਸਕਦੀ ਹੈ। ਦਿਨੇਸ਼ ਦਾ ਕਹਿਣਾ ਹੈ ਕਿ Canada ਵਿੱਚ ਬਗੈਰ ਕੰਮ ਤੋਂ ਗੁਜ਼ਾਰਾ ਕਰਨਾ ਸੰਭਵ ਹੀ ਨਹੀਂ ਅਤੇ ਪਿੱਛੇ ਮਾਪਿਆਂ ਵੱਲੋਂ ਲਿਆ ਕਰਜ਼ਾ ਲਾਹੁਣਾ ਵੀ ਉਸ ਦੀ ਜ਼ਿੰਮੇਵਾਰੀ ਹੈ। ਭਾਰਤ ਵਾਪਸੀ ਕਰਦਿਆਂ ਕਰਜ਼ਾ ਉਤਾਰਨ ਵਿੱਚ ਕਈ ਸਾਲ ਲੱਗ ਸਕਦੇ ਨੇ। ਦਿਨੇਸ਼ ਦਾ Vistor visa ਜੁਲਾਈ 2025 ਵਿੱਚ ਖਤਮ ਹੋ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਪਹਿਲਾਂ ਉਹ ਹਰ ਸੰਭਵ ਯਤਨ ਕਰਨਾ ਚਾਹੁੰਦਾ ਹੈ। ਦੂਜੇ ਪਾਸੇ ਸ਼੍ਰੇਆ ਦਾ Work permit ਜਲਦ ਖਤਮ ਹੋ ਰਿਹਾ ਹੈ ਅਤੇ ਉਹ ਵੀ ਦਿਨੇਸ਼ ਦੀ ਤਰਜ਼ ਤੇ Vistor visa ਅਪਲਾਈ ਕਰਨ ਦੀ ਤਿਆਰੀ ਕਰ ਰਹੀ ਹੈ। ਰਿਪੋਰਟ ਮੁਤਾਬਕ ਓਨਟਾਰੀਓ ਦੇ ਕਾਲਜ ਵਿੱਚ ਪੜ੍ਹਨ ਵਾਸਤੇ ਸ਼੍ਰੇਆ ਨੇ ਤਕਰੀਬਨ $50,000 ਦਾ ਕਰਜ਼ਾ ਲਿਆ ਅਤੇ ਹੁਣ ਤੱਕ PR ਨਹੀਂ ਮਿਲ ਸਕੀ। ਸ਼੍ਰੇਆ ਨੇ ਦੋਸ਼ ਲਾਇਆ ਕਿ ਇਮੀਗ੍ਰੇਸ਼ਨ ਸਲਾਹਕਾਰ ਨੌਜਵਾਨਾਂ ਨੂੰ ਸਬਜ਼ ਬਾਗ ਦਿਖਾ ਕੇ Canada ਦਾ ਸਟੱਡੀ ਵੀਜ਼ਾ ਅਪਲਾਈ ਕਰਨ ਵਾਸਤੇ ਰਾਜ਼ੀ ਕਰ ਲੈਂਦੇ ਨੇ। ਉਹ ਬਿਹਤਰ ਭਵਿੱਖ ਦੀ ਭਾਲ ਵਿੱਚ Canada ਆਈ, ਪਰ ਹੁਣ ਕਾਨੂੰਨੀ ਤੌਰ ਤੇ ਇੱਥੇ ਰਹਿਣਾ ਵੀ ਔਖਾ ਹੋ ਰਿਹਾ ਹੈ। ਭਾਰਤ ਵਾਪਸੀ ਨਾਲ ਲੱਖਾਂ ਰੁਪਏ ਦਾ ਕਰਜ਼ਾ ਮੋੜਨਾ ਬੇਹੱਦ ਔਖਾ ਹੋ ਜਾਵੇਗਾ। ਇਹ ਕਹਾਣੀ ਮੁੱਠੀ ਭਰ ਸਾਬਕਾ ਵਿਦਿਆਰਥੀਆਂ ਦੀ ਨਹੀਂ, ਸਗੋਂ ਲੱਖਾਂ ਜਣਿਆਂ ਦੀ ਹੈ, ਜਿਨ੍ਹਾਂ ਦੀ LMIA ਰਾਹੀਂ ਵਾਧੂ ਅੰਕ ਹਾਸਲ ਕਰਨ ਵਾਲੀ ਆਸ ਵੀ ਹੁਣ ਖਤਮ ਹੋ ਚੁੱਕੀ ਹੈ। ਟੋਰਾਂਟੋ ਦੀ ਇਮੀਗ੍ਰੇਸ਼ਨ ਸਲਾਹਕਾਰ ਜ਼ੈਨਬ ਦਾ ਕਹਿਣਾ ਹੈ ਕਿ ਆਰਜ਼ੀ ਤੌਰ ਤੇ Canada ਵਿੱਚ ਮੌਜੂਦ ਲੋਕ ਮੁਲਕ ਛੱਡ ਕੇ ਜਾ ਸਕਦੇ ਨੇ, ਪਰ ਇਹ ਗਿਣਤੀ ਲੱਖਾਂ ਵਿੱਚ ਪੁੱਜਣ ਦੇ ਆਸਾਰ ਨਹੀਂ। ਇਮੀਗ੍ਰੇਸ਼ਨ ਮਹਿਕਮੇ ਨਾਲ ਸ਼ਿਕਾਇਤ ਜ਼ਾਹਰ ਕਰਦਿਆਂ ਜ਼ੈਨਬ ਨੇ ਕਿਹਾ ਕਿ ਕਾਹਲ ਵਿੱਚ ਚੁੱਕੇ ਕਈ ਕਦਮ ਮੁਕੰਮਲ ਤੌਰ ਤੇ ਕਾਰਗਰ ਸਾਬਤ ਨਹੀਂ ਹੋਣਗੇ। ਇੱਥੇ ਦੱਸਣਾ ਬਣਦਾ ਹੈ ਕਿ 30 ਲੱਖ ਤੋਂ ਵੱਧ ਵਿਦੇਸ਼ੀ ਨਾਗਰਿਕ ਆਰਜ਼ੀ ਵੀਜ਼ਾ ਤੇ Canada ਵਿੱਚ ਰਹਿ ਰਹੇ ਨੇ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਦੀ ਵੀਜ਼ਾ ਮਿਆਦ ਵੀ ਖਤਮ ਹੋਣ ਵਾਲੀ ਹੈ। ਫੈਡਰਲ ਸਰਕਾਰ ਦੀਆਂ ਨੀਤੀਆਂ ਮੁਤਾਬਕ 2025 ਅਤੇ 2026 ਵਿੱਚ ਕ੍ਰਮਵਾਰ 12 ਲੱਖ ਅਤੇ 11 ਲੱਖ ਲੋਕ Canada ਛੱਡ ਕੇ ਜਾਣਗੇ, ਪਰ ਇਸ ਦੇ ਨਾਲ ਹੀ 8 ਲੱਖ ਅਤੇ 6,60,000 ਲੋਕ Canada ਵਿੱਚ ਦਾਖਲ ਵੀ ਹੋਣਗੇ, ਜਿਸ ਰਾਹੀਂ ਆਉਂਦੇ 2 ਸਾਲ ਦੌਰਾਨ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 9 ਲੱਖ ਤੱਕ ਘਟ ਸਕਦੀ ਹੈ। Bureau report, Hamdardtv.